ਪੀਰ ਫਕੀਰ ਆਉਂਦੇ ਇਸ ਦੁਨੀਆ ਤੇ, ਬੜੇ ਆ ਕੇ ਪਰੋਪਕਾਰ ਕਰਦੇ ਆ। ਉਹਨਾਂ ਨੇ ਆਪ ਨਾਮ ਜਪਣਾ ਹੁੰਦਾ ਤੇ ਸੰਗਤਾਂ ਨੂੰ ਨਾਮ ਜਪਾਉਣਾ ਹੁੰਦਾ, ਆਪ ਬੰਦਗੀ ਕਰਨੀ ਹੁੰਦੀ ਤੇ ਸੰਗਤਾਂ ਨੂੰ ਬੰਦਗੀ ਦੇ ਨਾਲ ਜੋੜਨਾ ਹੁੰਦਾ। ਧੰਨ ਧੰਨ ਬਾਬਾ ਲੱਖ ਪੀਰ ਜੀ ਇਸ ਦੁਨੀਆ ਤੇ ਆਏ, ਉਹਨਾਂ ਨੇ ਆ ਕੇ ਪਰੋਪਕਾਰ ਕੀਤੇ। ਆਓ ਮੈਂ ਇਤਿਹਾਸ ਦੇ ਵਿੱਚੋਂ ਜੋ ਮੈਨੂੰ ਬਖਸ਼ਿਸ਼ ਹੋਈ, ਇਤਿਹਾਸ ਦੇ ਵਿੱਚੋਂ ਮੈਂ ਇੱਕ ਕਵਿਤਾ ਕਹਿ ਜਾਣੀ ਹੈ। ਸਾਧ ਸੰਗਤ ਜੀ, ਸ਼ਾਰਟਕਟ ਪ੍ਰਚਾਰ ਕਰਨਾ, ਜੇ ਵਿਸਤਾਰ ਨਾਲ ਪ੍ਰਚਾਰ ਕਰਦੇ ਬਹੁਤ ਸਮਾਂ ਚਾਹੀਦਾ, ਇਸ ਕਰਕੇ ਹਾਜ਼ਰੀ ਹਾਜ਼ਰੀ ਦਾ ਹੀ ਮੌਕਾ ਹੈ। ਸਾਧ ਸੰਗਤ ਜੀ, ਚਮਕੌਰ ਦੀ ਜੰਗ ਗੁਰੂ ਜੀ ਨੇ ਬਹੁਤ ਭਾਰੀ ਜੰਗ ਚਮਕੌਰ ਦੀ ਹੋਈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਚੌਦਾਂ ਜੰਗਾਂ ਲੜੀਆਂ, ਜਿਨ੍ਹਾਂ ਦੇ ਵਿੱਚ ਇੱਕ ਚਮਕੌਰ ਦੀ ਜੰਗ ਸੀ। ਬੜੀ ਭਾਰੀ ਜੰਗ ਹੋਈ ਜਿਹਦੇ ਵਿੱਚ ਤਿੰਨ ਪਿਆਰੇ ਤੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਚਮਕੌਰ ਦੀ ਗੜੀ ਨੂੰ ਦਸ ਲੱਖ ਦੀ ਫੌਜ ਨੇ ਘੇਰਾ ਪਾ ਲਿਆ। ਇੱਕ ਪਾਸੇ ਦਸ ਲੱਖ ਦੀ ਫੌਜ, ਇੱਕ ਪਾਸੇ ਚਾਲੀ ਕੁ ਸਿੰਘ। ਆਓ ਚਾਲੀ ਕੁ ਸਿੰਘਾਂ ਤੇ ਦਸ ਲੱਖ ਦੀ ਫੌਜ ਕਿਸ ਤਰ੍ਹਾਂ ਟੁੱਟ ਕੇ ਪੈਂਦੀ, ਸੁਣੀਏ ਜਰਾ ਪਿਆਰ ਦੇ ਨਾਲ। ਕਰਕੇ ਧਾਵਾ ਨਾਲ ਹੌਸਲੇ ਵਧੀਆਂ ਫੌਜਾਂ ਅੱਗੇ, ਬਿਜਲੀ ਵਾਂਗੂ ਸੂਰਮਿਆਂ ਦੇ ਸ਼ਸਤਰ ਚਮਕਣ ਲੱਗੇ। ਰਣ ਭੂਮੀ ਵਿੱਚ ਜ਼ੋਰ ਵਿਖਾਉਣਾ ਚਾਹੁੰਦੇ ਕੱਲਾ ਕੱਲਾ, ਬੋਲ ਦਿੱਤਾ ਚਮਕੌਰ ਗੜੀ ਤੇ ਟਿੱਡੀ ਦਲ ਨੇ ਹੱਲਾ। ਸੁਣੀਏ ਜਰਾ ਪਿਆਰ ਦੇ ਨਾਲ। ਕਰਕੇ ਧਾਵਾ ਨਾਲ ਹੌਸਲੇ ਵਧੀਆਂ ਫੌਜਾਂ ਅੱਗੇ, ਬਿਜਲੀ ਵਾਂਗੂ ਸੂਰਮਿਆਂ ਦੇ ਸ਼ਸਤਰ ਚਮਕਣ ਲੱਗੇ। ਰਣ ਭੂਮੀ ਵਿੱਚ ਜ਼ੋਰ ਵਿਖਾਉਣਾ ਚਾਹੁੰਦੇ ਕੱਲਾ ਕੱਲਾ, ਬੋਲ ਦਿੱਤਾ ਚਮਕੌਰ ਗੜੀ ਤੇ ਟਿੱਡੀ ਦਲ ਨੇ ਹੱਲਾ। ਬੋਲ ਦਿੱਤਾ ਚਮਕੌਰ ਗੜੀ ਤੇ ਟਿੱਡੀ ਦਲ ਨੇ ਹੱਲਾ। ਨਾਲ ਗੁਰਾਂ ਦੇ ਲੜਨੇ ਨੂੰ ਜੋ ਕਰਕੇ ਆਏ ਤਿਆਰੀ, ਨਾਲ ਗੁਰਾਂ ਦੇ ਲੜਨੇ ਨੂੰ ਜੋ ਕਰਕੇ ਆਏ ਤਿਆਰੀ। ਪਈ ਧਾਰ ਤੇ ਛਈ ਫੌਜਾਂ ਦੀ ਸੀ ਗਿਣਤੀ ਸੀ ਭਾਰੀ, ਪਈ ਧਾਰ ਤੇ ਛਈ ਫੌਜਾਂ ਦੀ ਸੀ ਗਿਣਤੀ ਸੀ ਭਾਰੀ। ਉਹ ਕਸਮਾਂ ਵਾਲੇ ਭੁੱਲ ਗਏ ਸਾਰੇ ਇਹ ਝੂਠੇ ਨਾ ਕਰਨਾ। ਬੋਲ ਦਿੱਤਾ ਚਮਕੌਰ ਗਲੀ ਤੇ ਟਿੱਡੀ ਦਲ ਨੇ ਹੱਲਾ। ਬੋਲ ਦਿੱਤਾ ਚਮਕੌਰ ਗਲੀ ਤੇ ਟਿੱਡੀ ਦਲ ਨੇ ਹੱਲਾ। ਰੁਤਬੇ ਅਤੇ ਜਗੀਰਾਂ ਦੇ ਜੋ ਲਾਲਚ ਖੋਰੇ ਬਾਜੀ, ਰੁਤਬੇ ਅਤੇ ਜਗੀਰਾਂ ਦੇ ਜੋ ਲਾਲਚ ਖੋਰੇ ਬਾਜੀ। ਕਲਗੀਧਰ ਨੂੰ ਫੜ ਕੇ ਤੇ ਖਵਾਉਣਾ ਚਾਹੁੰਦੇਗਾ ਜੀ, ਕਲਗੀਧਰ ਨੂੰ ਫੜ ਕੇ ਤੇ ਖਵਾਉਣਾ ਚਾਹੁੰਦੇਗਾ ਜੀ। ਪਤਾ ਲੱਗੂਗਾ ਜਦੋਂ ਜੰਗ ਦੇ ਅੰਦਰ ਪਿਆ ਦਵੱਲਾ। ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ, ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ। ਘੇਰ ਲਿਆ ਚਮਕੌਰ ਗੜੀ ਨੂੰ ਹੋ ਕੇ ਸੱਜੇ ਖੱਬੇ, ਘੇਰ ਲਿਆ ਚਮਕੌਰ ਗੜੀ ਨੂੰ ਹੋ ਕੇ ਸੱਜੇ ਖੱਬੇ। ਰਣ ਭੂਮੀ ਵਿੱਚ ਮੌਤ ਮਾਰੂ ਦਾ ਚਾਰ ਚੁਫੇਰੇ ਵੱਜੇ, ਰਣ ਭੂਮੀ ਵਿੱਚ ਮੌਤ ਮਾਰੂ ਦਾ ਚਾਰ ਚੁਫੇਰੇ ਵੱਜੇ। ਮਾਰੋ ਬਾਜੂ ਦੇ ਬੋਲਾਂ ਨਾਲ ਉੱਠਿਆ ਗੂੰਜ ਮਹੱਲਾ। ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ, ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ। ਨਾਲ ਗੁਰਾਂ ਦੇ ਚਾਲੀ ਸਿੰਘ ਸੀ ਵਿੱਚ ਹਵੇਲੀ ਘੇਰੇ, ਨਾਲ ਗੁਰਾਂ ਦੇ ਚਾਲੀ ਸਿੰਘ ਸੀ ਵਿੱਚ ਹਵੇਲੀ ਘੇਰੇ। ਕੋਟ ਗੜੀ ਦੇ ਤੋੜਨ ਦੇ ਲਈ ਕੀਤੇ ਯਤਨ ਬਥੇਰੇ, ਕੋਟ ਗੜੀ ਦੇ ਤੋੜਨ ਦੇ ਲਈ ਕੀਤੇ ਯਤਨ ਬਥੇਰੇ। ਪਰ ਦਸ਼ਮੇਸ਼ ਬੰਦਿਆਂ ਦੇ ਸਿੰਘਾਂ ਪਾ ਦਿੱਤਾ ਸੀ ਠੱਲਾ। ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ, ਬੋਲ ਦਿੱਤਾ ਚਮਕੌਰ ਗੜੀ ਤੇ ਡਿੱਗੀ ਜਾਂਦੇ ਹੱਲਾ। ਬਾਬੂ ਕਿੱਲਾ ਸਿੰਘਾ ਸ਼ੇਰਾ ਜੰਗੀ ਜੋਰ ਵਖਾਏ, ਬਾਬੂ ਕਿੱਲਾ ਸਿੰਘਾ ਸ਼ੇਰਾ ਜੰਗੀ ਜੋਰ ਵਖਾਏ। ਕਾਕੇ ਮਾਰਾ ਪਹਿਲੇ ਹੱਲੇ ਦੁਸ਼ਮਣ ਸੀ ਘਬਰਾਏ, ਕਾਕੇ ਮਾਰਾ ਪਹਿਲੇ ਹੱਲੇ ਦੁਸ਼ਮਣ ਸੀ ਘਬਰਾਏ। ਨਾਲ ਸ਼ਰਮ ਦੇ ਵਰਗੇ ਮਿੱਤਰ ਕਰਕੇ ਕੰਮੇ ਵੱਲਾ। ਬੋਲ ਦਿੱਤਾ ਚਮਕੌਰ ਤੇ ਟਿੱਡੀ ਦਲ ਨੇ ਹੱਲਾ ਬੋਲ ਦਿੱਤਾ ਚਮਕੌਰ ਗੜ੍ਹੀ ਤੇ ਟਿੱਡੀ ਦਲ ਨੇ ਹੱਲਾ, ਬੋਲ ਦਿੱਤਾ ਚਮਕੌਰ ਗੜ੍ਹੀ ਤੇ ਟਿੱਡੀ ਦਲ ਨੇ ਹੱਲਾ। ਬੋਲ ਦਿੱਤਾ ਚਮਕੌਰ ਗੜ੍ਹੀ ਤੇ ਟਿੱਡੀ ਦਲ ਨੇ ਹੱਲਾ। ਆਓ ਸਾਧ ਸੰਗਤ ਜੀ, ਇਸ ਤੋਂ ਅੱਗੇ ਜਾਣ ਦਾ ਸਮਾਂ।